ਇਹ ਰਵਨੀਤ ਬਿੱਟੂ ਦਾ ਬਿਆਨ ਚੰਗੀ ਗੱਲ ਹੈ। ਪੰਜਾਬ ਵਿੱਚ ਅਮਨ ਚੈਨ ਨਾਲ ਔਰ ਜਿਹੜੇ ਵੀਰ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਤੀਹ ਤੀਹ ਸਾਲ ਤੋਂ, ਬੱਤੀ ਬੱਤੀ ਸਾਲ ਤੋਂ ਕਾਲ ਕੋਠੜੇ ਬੈਠੇ ਨੇ ਤੇ ਸਰਕਾਰਾਂ ਨੂੰ ਉਹਨਾਂ ਦਾ ਚੇਤਾ ਹੀ ਭੁੱਲਾ ਹੋਇਆ ਹੈ, ਤੇ ਜੇ ਕੋਈ ਚੰਗਾ ਕਦਮ ਪੁੱਟਦਾ ਹੈ, ਉਹਨਾਂ ਦੀ ਰਿਹਾਈਆਂ ਵਾਸਤੇ ਕੋਈ ਗੱਲ ਕਰਦਾ ਹੈ, ਪੰਜਾਬ ਨੂੰ ਬਚਾਉਣ ਵਾਸਤੇ ਕੋਈ ਚੰਗਾ ਕਦਮ ਪੁੱਟਦਾ ਹੈ, ਤਾਂ ਉਹ ਭਾਵੇਂ ਕਿਸੇ ਪਾਰਟੀ ਦਾ ਹੋਵੇ, ਸਾਨੂੰ ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ। ਪਾਰਟੀਆਂ ਵੱਖਰੀ ਗੱਲ ਹੈ, ਲੇਕਿਨ ਪੰਜਾਬ ਸਾਡਾ ਸਾਰਿਆਂ ਦਾ ਸਾਂਝਾ ਤੇ ਬਹੁਤ ਇਹ ਸ਼ਲਾਘਾਯੋਗ ਮੈਂ ਸਮਝਦਾ ਕਿ ਉਹਨਾਂ ਦਾ ਬਿਆਨ ਹੈ, ਤੇ ਇਕੱਲੇ ਬਿਆਨ ਤੱਕ ਉਹ ਸੀਮਤ ਨਾ ਰਹਿਣ, ਉਹ ਇਹ ਕੰਮ ਨੂੰ ਸਿਰੇ ਵੀ ਚੜਾਉਣ। ਜਿੰਨੇ ਸਾਡੇ ਵੀਰ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਸਾਰਿਆਂ ਦੀਆਂ ਰਿਹਾਈਆਂ ਕਰਵਾਈਆਂ ਜਾਣ। ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਇਹ ਤਰਨ ਤਾਰਨ ਖਡੂਰ ਸਾਹਿਬ ਹਲਕੇ ਤੋਂ ਐਮਪੀ ਚੁਣੇ ਗਏ ਨੇ, ਉਹਨਾਂ ਨੂੰ ਵੀ ਤੁਰੰਤ ਜੇਲ੍ਹ ਚੋਂ ਰਿਹਾਈ ਦੇ ਕੇ ਤੇ ਉਹਨਾਂ ਨੂੰ ਸੈਂਟਰ ਵਿੱਚ ਜਿਹੜਾ ਸਹੁੰ ਚੁੱਕ ਸਮਾਗਮ ਇਹਨਾਂ ਦਾ ਹੁੰਦਾ ਹੈ, ਉਹਦੇ 'ਚ ਉਹਨਾਂ ਨੂੰ ਸ਼ਾਮਲ ਹੋਣ ਵਾਸਤੇ ਸਮਾਂ ਦੇਣਾ ਚਾਹੀਦਾ ਤਾਂ ਕਿ ਪੰਜਾਬ ਦੀ ਕੋਈ ਗੱਲ ਕਰਨ ਵਾਲਾ ਸੈਂਟਰ 'ਚ ਪਹੁੰਚੇ। ਸੋ ਇਹ ਮੈਂ ਸਮਝਦਾ ਕਿ ਸਰਕਾਰ ਦੇ ਵਾਸਤੇ ਇਹ ਬਹੁਤ ਚੰਗਾ ਕਦਮ ਹੋਵੇਗਾ ਤੇ ਸਿੱਖ ਹਿਰਦਿਆਂ ਨੂੰ ਥੋੜ੍ਹੀ ਜਿਹੀ ਠੰਡਕ ਮਿਲੇਗੀ ਤੇ ਜਿਹੜੇ ਬੰਦੀ ਸਿੰਘ ਇੰਨੇ ਲੰਮੇ ਸਮੇਂ ਤੋਂ ਕੇਸ ਲਟਕਦਾ ਆ ਰਿਹਾ, ਉਹਨਾਂ ਦੀਆਂ ਰਿਹਾਈਆਂ ਤੁਰੰਤ ਸਰਕਾਰ ਨੂੰ ਕਰ ਦੇਣੀਆਂ ਚਾਹੀਦੀਆਂ ਨੇ। ਮੈਂ ਸਮਝਦਾ ਵੀ ਇਹ ਰਵਨੀਤ ਬਿੱਟੂ ਦਾ ਬਿਆਨ ਚੰਗੀ ਗੱਲ ਹੈ। ਪੰਜਾਬ ਵਿੱਚ ਅਮਨ ਚੈਨ ਨਾਲ ਔਰ ਜਿਹੜੇ ਵੀਰ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਤੀਹ ਤੀਹ ਸਾਲ ਤੋਂ, ਬੱਤੀ ਬੱਤੀ ਸਾਲ ਤੋਂ ਕਾਲ ਕੋਠੜੇ ਬੈਠੇ ਨੇ ਤੇ ਸਰਕਾਰਾਂ ਨੂੰ ਉਹਨਾਂ ਦਾ ਚੇਤਾ ਹੀ ਭੁੱਲਾ ਹੋਇਆ ਹੈ, ਤੇ ਜੇ ਕੋਈ ਚੰਗਾ ਕਦਮ ਪੁੱਟਦਾ ਹੈ, ਉਹਨਾਂ ਦੀ ਰਿਹਾਈਆਂ ਵਾਸਤੇ ਕੋਈ ਗੱਲ ਕਰਦਾ ਹੈ, ਪੰਜਾਬ ਨੂੰ ਬਚਾਉਣ ਵਾਸਤੇ ਕੋਈ ਚੰਗਾ ਕਦਮ ਪੁੱਟਦਾ ਹੈ, ਤਾਂ ਉਹ ਭਾਵੇਂ ਕਿਸੇ ਪਾਰਟੀ ਦਾ ਹੋਵੇ, ਸਾਨੂੰ ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ।
Subscribe to One India channel and never miss an update.